ਕੁੜੀਆਂ ਪ੍ਰੋਬਲਮ ਚੀਜ਼ਾਂ ਸਾਰੀਆਂ ਨਾਲੇ ਚਾਹੇ ਉਹ ਲੇਬਰ ਯੂਨੀਅਨ ਦੀ ਸੀ ਰਾਖ ਯੂਨੀਅਨ ਦੀ ਸੀ ਅਸੀਂ ਇਹਦੀ ਪ੍ਰੋਬਲਮਾਂ ਸਾਰੀਆਂ ਸੌਲਵ ਕਰਦੀਆਂ ਉਹਦੇ ਵਿੱਚ ਇਸ਼ੂ ਆ ਗਿਆ ਵੀ ਜਿਵੇਂ ਮੈਂ ਸਮਝਾਣੇ ਗਿਆ ਸੀ ਉੱਥੇ 1200 ਗੱਡੀਆਂ ਸੀ 400 ਲੈ ਕੇ ਟਰੱਕ ਉੱਥੇ ਨਾ ਜੀ ਜਿਹੜਾ ਇਹਨਾਂ ਦੀ ਸੈਟਰ ਕੰਪਨੀਆਂ ਦੀਆਂ ਪਾਲਿਸੀਆਂ ਹੈ ਚਾਹੇ ਉਹ ਟੋਲ ਪਲਾਜ਼ਾ ਹੈਗੇ ਜੀ ਜਾਇਨਾ ਤੇ ਹੋਰ ਜਿੰਨੇ ਵੀ ਟੈਕਸਸ ਐਂਸ਼ੋਰੈਂਸ ਬਹੁਤ ਮਹਿੰਗੀ ਹੋ ਗਈ ਆ ਮਤਲਬ ਡੀਜ਼ਲ ਬਹੁਤ ਮਹਿੰਗਾ ਹੋ ਗਿਆ ਤੇ ਇਹ ਜਿਹੜਾ ਮਤਲਬ ਟਰੱਕਾਂ ਦਾ ਧੰਦਾ ਨਾ ਲਾਹੇਵੰਦ ਰਿਹਾ ਹੀ ਨਹੀਂ ਮਤਲਬ ਉਹਨੂੰ ਬਚਦੇ ਕੁਝ ਨਹੀਂ ਵਿਚਾਰਿਆਂ ਨੂੰ ਜੇ ਉਹ ਇੱਕ ਬੰਬੇ ਦਾ ਜਾਂ ਆਪਣੇ ਦਾ ਮੁੰਬਈ ਦਾ ਜਾਂ ਘੁਆਟੀ ਦਾ ਚੱਕਰ ਲਾ ਕੇ ਆਉਂਦੇ ਨਾ ਜੀ 50-50 ਹਜ਼ਾਰ ਰੁਪਏ ਟੋਲ ਟੈਕਸ ਪਾ ਦੇਉਂਦੇ ਉਹਨਾਂ ਕੋਲ ਟਾਇਰ ਪਾਉਣ ਦੇ ਪੈਸੇ ਨਹੀਂ ਆਉਂਦੇ ਸੋ ਉਹ ਜਿਹੜੀਆਂ ਸਾਰੀਆਂ ਸੈਂਟਰ ਨਾਲ ਲੈਪਰਬਲ ਹੁੰਦਾ ਉਹ اسی ਤਰ੍ਹਾਂ ਜਿਹੜਾ ਲੇਬਰ ਦਾ ਨੇਵਰ ਰੇਟਸ ਦਾ ਹੈਗਾ ਜਿਹੜੇ ਲੇਬਰ ਵਾਲੇ ਵਿਚਾਰੇ ਜੋ ਕੰਮ ਕਰਦੇ ਉਹਨਾਂ ਨੂੰ ਪੈਸੇ ਨਗੂਨੇ ਤੇ ਕਿਕਰ ਉਹਨਾਂ ਜਿਹੜਾ ਉਹ ਫਿਰ ਕੰਪਲੈਕਸ ਹੋ ਜਾਂਦਾ ਤੇ ਜੇ ਉਹ ਕੰਮ ਜਿਹੜਾ ਹੈਗਾ ਅਡਾਨੀ ਮਾਰੀ ਨੂੰ ਦੇਣਾ ਸਾਈਲੋ ਬਣਾ ਕੇ ਫਿਰ ਪੈਸੇ ਕਈ ਗੋਣਾ ਦਿੰਦੇ ਆ ਪੈਸੇ ਦਿੰਦੇ ਵੀ ਐਡਵਾਂਸ ਆ ਇਹ ਸੋ ਆਰਤੀ ਹੈਗੇ ਜੀ ਉਹਨਾਂ ਨੂੰ 2.5% ਹੁੰਦਾ ਸੀ ਉਹਨਾਂ ਦਾ ਮਿਹਨਤਾਨਾ ਉਹ ਘਟਾ ਕੇ 1.2% ਘਟਦਾ ਸੀ ਮਤਲਬ ਬਾਕੀ ਸਾਰੇ ਖਰਚੇ ਵਧੇ ਉਹਨਾਂ ਦੇ ਖਰਚੇ ਵਧ ਗਏ ਪਰ ਸਰਕਾਰ ਨੇ ਜਿਹੜਾ ਸੀਗਾ ਸਟੰਡ ਦੀ ਕਮਨ ਹੈ ਉਹਨਾਂ ਦਾ ਜਿਹੜਾ ਸੀਗਾ ਸ਼ੇਅਰ ਜਿਹੜਾ ਉਹਨਾਂ ਨੂੰ ਜਿਹੜੇ ਸਰਵਿਸ ਚਾਰਜਸ ਮਿਲਦੇ ਸੀਗੇ ਉਹ ਘਟਾ ਦਿੱਤੇ ਕਾੜਦੀ ਕਿਤੇ ਸੱਜੇ ਤੇ ਇਹਦਾ ਕਿਰਾਇਆ ਪੈ ਰਿਹਾ ਜਿਵੇਂ ਵਾਹਨ ਕਰ ਮੈਂ ਉਹ ਕਹਿ ਰਿਹਾ ਤੁਹਾਨੂੰ ਦੱਸ ਰਿਹਾ ਆਰਤੀਆਂ ਨੂੰ ਮਿਲਦੇ ਪਹਿਲਾਂ 2.5% ਮਿਲਦਾ ਸੀ ਜੀ ਹੁਣ ਉਹ ਪੌਣੇ 2% ਕਰਤਾ ਕੱਟ ਲਾਤਾ ਆਰਤੀਆਂ ਦੇ ਉੱਤੇ ਆਰਤੀਆਂ ਦੇ ਕੱਟ ਹੈ ਜੀ ਲਿਵਰ ਵਾਲਿਆਂ ਤੇ ਕੱਟ ਹੈ ਟਰੱਕ ਵਾਲਿਆਂ ਦੇ ਉੱਤੇ ਟੋਲ ਟੋਲ ਟੈਕਸ ਉਹਨਾਂ ਨੂੰ ਬਹੁਤ ਪੈਂਦਾ ਹੈ ਤੇਲ ਬਹੁਤ ਮਹਿੰਗਾ ਹੋ ਗਿਆ ਇੰਸ਼ੋਰੈਂਸ ਬਹੁਤ ਮਹਿੰਗੀ ਹੋ ਗਈ ਆ ਸਾਰੇ ਜਿੰਨੇ ਵੀ ਜਿਹੜੇ ਮਿਹਨਤ ਕਾਸ਼ ਆ ਲੈ ਸਭ ਦਾ ਧੂਆ ਘੜ ਤਾ ਕੇਂਦਰ ਸਰਕਾਰ ਨੇ ਕਿਸੇ ਕਰਕੇ ਇਲੈਕਸ਼ਨ ਲੜ ਰਹੇ ਆ ਜੀ ਇਹ ਸਾਰਾ ਕੁਝ ਠੀਕ ਕਰਾਂਗੇ ਉੱਥੇ ਜਾ ਕੇ ਪੰਜਾਬ ਦੇ ਪੈਸੇ ਰੁਕੇ ਹੋਏ ਆ 8.5 ਹਜ਼ਾਰ ਕਰੋੜ ਮੰਡੀ ਬੋਰਡ ਦੇ ਪੈਸੇ ਰੁਕੇ ਹੋਏ ਆ ਮੰਡੀਆਂ ਦੇ ਵਿੱਚ ਪੀਣ ਲਈ ਸਾਫ ਪਾਣੀ ਉਹਨੀਆਂ ਫੜਾਂ ਠੀਕ ਕਰਨ ਵਾਲੀਆਂ ਸ਼ੈੱਡ ਬਣਾਉਣ ਵਾਲੇ ਆ ਹੁਣ ਜੇ ਮੌਸਮ ਖਰਾਬ ਹੋ ਜਾਂਦਾ ਜੇ ਜੇ ਵੱਡੇ ਵੱਡੇ ਸ਼ੈੱਡ ਬਣੇ ਹੋਣਗੇ ਤਾਂ ਅਨਾਜ ਖਰਾਬ ਨਹੀਂ ਹੋਏਗਾ ਉਹ ਸੋਨੇ ਵਰਗਾ ਅਨਾਜ ਹੁੰਦਾ ਜੀ ਕੱਚੀਆਂ ਮਤਲਬ ਕੱਚੀਆਂ ਮੰਡੀਆਂ ਦੇ ਵਿੱਚ ਪਿਆ ਹੋਇਆ ਜੀ ਕਉਂਗਿਆ ਮਡੀਅਸ ਕਰਾ ਉਹ ਫਾੜੂ ਚੇਚਕਣ ਵਾਲੇ ਆ ਪੱਕੇ ਕਰਨ ਵਾਲੇ ਆ ਉਹਨਾਂ ਦੇ ਵੱਡੇ ਵੱਡੇ ਸ਼ੱਡ ਬੰਨਣ ਵਾਲੇ ਆ ਕਿਸਾਨਾਂ ਮਜ਼ਦੂਰਾਂ ਵਾਸਤੇ ਆਰਾਮ ਘਰ ਜਿੱਥੇ ਬੈਠ ਕੇ ਕੋਲਾ ਬੰਦਾ ਦੋ ਫੁਰਕੇ ਛੱਕ ਸਕੇ ਜਾਂ ਰਾਤ ਨੂੰ ਆਰਾਮ ਕਰ ਸਕੇ ਜਿਹੜਾ ਉਹਦੇ ਰਾਤ ਉੱਥੇ ਰਹਿਣਾ ਪੈਂਦਾ ਤੇ ਨਾਲ ਵਾਸ਼ਰੂਮ ਹੋਣੇ ਚਾਹੀਦੇ ਆ ਪੀਣ ਲਈ ਠੰਡਾ ਪਾਣੀ ਹੋਣਾ ਚਾਹੀਦਾ ਇਹ ਸਾਰਾ ਕੁਝ ਅਸੀਂ ਬਣਾਣਾ ਹੈਗਾ ਜੀ ਉਹਨਾਂ ਨੇ ਸਾਡੇ ਪੈਸੇ ਰੋਕੇ ਹੋਏ ਆ ਜੀ ਦੋ ਪਿਛਲੇ 2 ਸਾਲ ਦੇ ਵੀ ਰੋਕੇ ਹੋਏ ਆ ਵਿੱਚ ਆ ਵੀ ਐਡ ਕਰਦੀ ਆ 10-12 ਹਜ਼ਾਰ ਕਰੋੜ ਮੈਂ ਉਹੀ ਲੈਣ ਜਾ ਰਿਹਾ ਜੀ ਉਹ ਲੈ ਕੇ ਆਵਾਂਗੇ ਔਰ ਸਾਰੇ ਕੰਮ ਕਰਾਵਾਂਗੇ ਪਿੰਡਾਂ ਦੀਆਂ ਸੜਕਾਂ ਬਣਾਵਾਂਗੇ ਪਿੰਡ ਤੋਂ ਲੈ ਕੇ ਮੰਡੀ ਤੱਕ ਸੜਕ ਬਣਾਵਾਂਗੇ ਔਰ ਮੰਡੀਆਂ ਦਾ ਜਿਹੜਾ ਬੁਨਿਆਦੀ ਟੱਚ ਆ ਸਾਰਾ ਕਰਾਂਗੇ ਇਸੇ ਤਰ੍ਹਾਂ ਜਿਹੜੇ ਜਿਹੜੇ ਟਰੱਕ ਜੂਨੀਅਨ ਵਾਲੇ ਨਾਲ ਬਸਤੀ ਗੱਲ ਕਰਾਂਗੇ ਜੀ ਟਰੱਕਾਂ ਵਾਲਿਆਂ ਨਾਲ ਆਰਥੀਆਂ ਨਾਲ ਗੱਲ ਕਰਾਂਗੇ ਤੁਸੀਂ ਕਿਸੇ ਦਾ ਘਟਾ ਥੋੜੀ ਸਕਦੇ ਹੋ ਜੀ ਬਾਬਾ 2.5% ਤੋਂ ਪੌਣੇ ਤੋਂ 퍼ਸਟ ਦੇ ਲਿਆ ਇਹ ਤੇ ਖਰਚੇ ਵਾਦ ਕੀ ਉਹਨਾਂ ਦੇ ਜੀ ਉਹਨਾਂ ਨੇ ਜੇ ਜਦੋਂ ਇੱਕ ਵਾਰੀ ਅਨਾਜ ਤਲ ਗਿਆ ਭਰਿਆ ਗਿਆ ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਆਰਥੀ ਏਰੀਆ ਜੀ ਸੁਭੀਰਵਾਦ ਤੋਂ ਟੰਡੀਆਂ ਦਾ ਦੂਰਾ ਕਰਦੇ ਜਿਹੜੇ ਕਿਸਾਨ ਬ ਔਰ ਨੂੰ ਕੋਈ ਤੁਹਾਡੀ ਮਿਹਰਬਾਨੀ ਨਾਲ ਹੋ ਰਿਹਾ ਸਾਰਾ ਕੁਝ ਤੁਸੀਂ ਜਾਣ ਲੱਗੇ ਪਿਓ ਪੁੱਤ ਸਾਰੇ ਜਣੇ ਸੀ ਗਿਆ ਨਾ ਇਹ ਆਪਣੇ ਵਿੱਚੇ ਬੀਜੇਪੀ ਵਾਲੇ 31000 ਕਰੋੜ ਰੁਪਏ ਦਾ ਕਰਜ਼ਾ ਅਸੀਂ ਹਰ ਮਹੀਨੇ 270 ਕਰੋੜ ਦੀ ਚੱਟੀ ਭਰਦੇ ਆ ਜੀ ਇਹਨਾਂ ਦੀ ਹਰ ਮਹੀਨੇ ਅਸੀਂ 270 ਕਰੋੜ ਦੇ ਰਹੇ ਆ ਗਲਤੀ ਸੈਂਟਰ ਸਰਕਾਰ ਦੀ ਸੀ ਗਲਤੀ ਅਕਾਲੀਆਂ ਦੀ ਸੀ ਬੀਜੇਪੀ ਦੀ ਸੀ ਪੰਜਾਬ ਸਰਕਾਰ ਦੀ ਸੀ ਲੇਕਿਨ ਉਹਦਾ ਖਮਿਆਜ਼ਾ ਕੌਣ ਭੁਗਤ ਰਿਹਾ ਜੀ ਪੰਜਾਬ ਦੇ ਕਿਸਾਨ ਪੰਜਾਬ ਦੇ ਆੜਤੀਏ ਪੰਜਾਬ ਦੇ ਮਜ਼ਦੂਰ ਟਰਾਂਸਪੋਰਟਰਸ ਉਹਨਾਂ ਨੂੰ ਜੁਰਮਾਨਾ ਲੱਗ ਰਿਹਾ ਜੀ ਇਹ ਸਾਰੀਆਂ ਉਹਨਾਂ ਦੀਆਂ ਨਲਕੀਆਂ ਦਾ ਨਤੀਜਾ ਹੈ ਜੀ ਉਹਨਾਂ ਨੂੰ ਉਹ ਹੁਣ ਵੀ ਦੱਸ ਦਿੰਦੇ ਜੀ ਪਹਿਲਾਂ ਕਹਿੰਦੇ ਸੀ ਅਕਾਊਂਟਿੰਗ ਐਰਰ ਹੋ ਗਈ ਉਹਨਾਂ ਦੀ ਵੀਡੀਓ ਕੱਢੋ ਪੁਰਾਣੀ ਜੀ ਅਕਾਊਂਟਿੰਗ ਕਰੰਸੀ ਕੀ ਤਾਂ ਲੋਕਾਂ ਨੂੰ ਕੋਈ ਜੁਰਮਾਨਾ ਜੀ ਇਹ ਬਾਦਲਾਂ ਨੂੰ ਲੱਗਣਾ ਦੇ ਦਿੱਤਾ ਸੀ ਜੁਰਮਾਨਾ ਜੀ ਔਰ ਨਾਲ ਕਾਂਗਰਸ ਦੀ ਸਰਕਾਰ ਵੀ ਮੀਡੀਆ ਹੋਈ ਸੀ ਪਰ ਹੁਣ ਤਾਂ ਜਿਵੇਂ ਇੱਕ ਇੱਕ ਗੱਲ 7-8 ਸਾਲ ਪੁਰਾਣੀ ਹੋ ਜਾਂਦੀ ਹੈ ਨਾ ਜੀ ਸਮਝੌਤਾ ਕਰਕੇ ਜੋ ਦੋ ਸਰਕਾਰਾਂ ਸੁਝੌਤਾ ਕਰ ਲੈਂਦੀਆਂ ਜਿਵੇਂ ਅਸੀਂ ਟੋਲ ਪਲਾਜ਼ਾ ਚੱਕਿਆ ਜੀ ਜਿਹਦੀ ਜਦੀ ਮਨਿਆਤ ਖਤਮ ਹੋਈ ਜਾਂਦੀ ਹੈ ਉਹ ਚੱਕੀ ਜਾਂਦੇ ਆ ਤਿੰਦਰ ਵਾਲੇ ਜਿਹੜੇ ਜਿਹੜੇ ਸੈਂਟਰ ਦੇ ਵੀ ਜਿਹੜੇ ਜਿਹੜੇ ਨੈਸ਼ਨਲ ਹਾਈਵੇ ਤੇ ਆ ਗਿਆ ਉਹ ਵੀ ਚੱਕਾਂਗੇ ਜੀ ਮੈਂ ਐਸੇ ਕਰਕੇ ਜਾ ਰਿਹਾ ਪਾਰਲੀਮੈਂਟ ਦੇ ਵਿੱਚ ਕਿ ਅਸੀਂ ਸਾਰੇ ਇਕੱਠੇ ਹੋ ਗਏ ਜਦੋਂ ਸਾਡੀ 13 ਸੀਟਾਂ ਆ ਗਈਆਂ ਅਸੀਂ ਆਪਣੀ ਸਰਕਾਰ ਬਣਾ ਲਈ ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਜੀ ਛੇ ਟੋਲ ਪਲਾਜ਼ਾ ਪੈਂਦੇ ਆ ਜੀ ਮਜ਼ਾਕ ਹੈ ਜੀ ਵੱਲੋਂ ਇਹ ਮਤਲਬ ਹੈ ਜਿਹੜਾ ਪਲਾਜ਼ਾ ਦਾ ਫਿਰ ਰੋਡ ਟੈਕਸ ਕਾ ਦੇ ਵਾਸਤੇ ਆ। ਤੋਂ ਜਿਹੜੀ ਡਬਲ ਟੈਕਸੇਸ਼ਨ ਹੈ ਜੀ ਆਮ ਬਧਿਆ ਤੇ ਟੈਕਸੇਸ਼ਨ ਆ। ਜਿਹੜੇ ਤੁਹਾਡੇ ਵੱਡੇ ਵੱਡੇ ਅਡਾਨੀਆਂ ਬਾਨੀਆਂ ਆ ਉਹ 22% ਟੈਕਸ ਦੇ ਰਹੇ ਆ। ਆੜਤੀਆ ਡਾਕਟਰ ਟੀਚਰ ਅਸੀਂ ਸਾਰੇ 30-30% ਦੇ ਰਹੇ ਆ ਜੀ ਬੋਲੋ ਨਾ। ਤੇ ਉਹਨਾਂ ਨੂੰ 1.5 ਲੱਖ ਰੋਡ ਦਾ ਇਹਨਾਂ ਨੇ ਉੱਥੇ ਬੈਨੀਫਿਟ ਦੇ ਦਿੱਤਾ। ਇਹਨਾਂ ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਆ। ਮਤਲਬ ਉਲਟਾ ਹੈ ਸਾਰੇ ਦੁਨੀਆ ਦਾ ਕਾਨੂੰਨ ਉਲਟਾ ਹੈ ਜੀ ਜਿਹੜਾ ਵੱਡਾ ਬਿਜ਼ਨਸਮੈਨ ਜਿੰਨਾ ਅਮੀਰ ਆ ਉਹਨਾਂ ਜ਼ਿਆਦਾ ਟੈਕਸ। ਇੱਥੇ ਗਰੀਬ ਨੂੰ ਟੈਕਸ ਉਹਨੂੰ ਇੰਟਰੋਡਕਟਿਵਟੀ ਛੋਟ ਦੇ ਦਿੱਤੀ ਪ੍ਰੋਡਕਟਿਵਿਟੀ ਰਿਲੇਟਡ ਇਨਸੈਂਟਿਵ ਦੇ ਦਿੱਤਾ ਉਹਨਾਂ ਨੂੰ ਉਹਨਾਂ ਦੇ ਕਰਜ਼ੇ ਮਾਫ਼ ਕਰਤੇ ਜੀ ਬਲੋ ਉਹਨਾਂ ਨੂੰ ਪੁੱਲ ਬਣਾ ਕੇ ਜਿਹੜਾ ਹੈਗਾ ਜੀ ਉਹ ਬੀ 25 ਲੱਖ ਤੋਂ ਦਾ ਇਸ ਤੋਂ ਵੀ ਵੱਧ ਕਰੋੜ ਦਾ ਜਿਹੜਾ ਫਾਇਦਾ ਬੈਨੀਫਿਟ ਦੇ ਚੁੱਕਿਆ ਮੋਦੀ ਸਰਕਾਰ ਦਾ ਸੁਪਰੀਮ ਕੋਰਟ ਵੱਲੋਂ ਏਬੀਐਮ ਤੇ ਵੀ ਜਿਹੜਾ ਕਾਰਜਵਾਸੀ ਕਿਚ ਕਿਸ ਤਰ੍ਹਾਂ ਦੇਖਦੇ ਔਰ ਦੇਖੋ ਉਹਨਾਂ ਨੇ ਖਾਰਜ ਤਾਂ ਕੀਤੀ ਆ ਬਟ ਉਹਨਾਂ ਨੇ ਜਿਹੜੇ ਪੁਆਇੰਟਸ ਜਿਹੜੇ ਰੇਜ਼ ਕੀਤੇ ਆ ਕਿਉਂਕਿ ਹੁਣ ਜਦੋਂ ਇਲੈਕਸ਼ਨ ਚੱਲਦੀ ਪਈ ਆ ਅੱਜ ਸੈਕੰਡ ਫੇਸ ਦੀਆਂ ਵੋਟਾਂ ਵੀ ਅੱਜ ਪੈ ਗਈਆਂ ਨਾ ਜੀ ਇਸ ਵੇਲੇ ਮਤਲਬ ਜਿਹੜਾ ਹੈਗਾ ਉਹ ਉਸ ਤਰ੍ਹਾਂ ਇੰਟਰਵਿਊ ਕਰਨਾ ਬਟ ਇਹਦੇ ਨਾਲ ਜਿਹੜਾ ਲੋਕਾਂ ਨੂੰ ਮੈਂ ਅਪੀਲ ਕਰਦਾ ਜੀ ਤੁਸੀਂ ਕਿੰਨੇ ਘੇਰਾ ਫੇਰੀ ਕੰਨਗੇ ਜੀ 5% 10% ਤੁਸੀਂ ਸਾਨੂੰ ਵੋਟਾਂ ਹੀ 70% ਪਾ ਦਿਓ ਜੀ ਪਹਿਲੀ ਖਾ ਤਾਂ ਹੋ ਗਿਆ ਟਾਂ ਟਾਂ ਖਾਤਮ ਕਰੋ ਇਸ ਵਾਰੀ ਅਗਲੀ ਵਾਰੀ ਅਸੀਂ ਸਾਡੀ ਸਰਕਾਰ ਬਣ ਜਣੇ ਅਸੀਂ ਸਾਰਾ ਸਿਸਟਮ ਠੀਕ ਕਰ ਦਾਂਗੇ ਟਰਾਂਸਪੇਰੈਂਟ ਕਰ ਦਾਂਗੇ ਸੋ ਇਸ ਵਾਰੀ ਲੋਕ ਵੱਧ ਵੋਟਾਂ ਪਾਣ ਸੁਚੇਤ ਰਹੋ ਜਦੋਂ ਤੁਸੀਂ ਜਿਹੜਾ ਬਟਨ ਦਬਦੇ ਆ ਦੇਖੋ ਵੀ ਉਹ ਹੀ ਝਾੜੂ ਦੱਬਿਆ ਤੇ ਝਾੜੂ ਤੇ ਮੋਰ ਮਨੋ ਉਹਦੇ ਪ੍ਰਿੰਟ ਹੋਇਆ ਔਰ ਵਿੱਚ ਗਿਰ ਗਈ ਆ ਮਤਲਬ ਇਹ ਤਿੰਨੋ ਚੀਜ਼ਾਂ ਇੰਪੋਰਟੈਂਟ ਆ ਜਿਹੜਾ ਬਟਨ ਦੱਬਿਆ ਜੀ ਉਹੀ ਪ੍ਰਿੰਟ ਹੋਈ ਆ ਔਰ ਨੀਚੇ ਘਰ ਗਿਆ ਉਹ ਫਿਰ ਮਤਲਬ ਇੰਨਾ ਕੁ ਵੀ ਕਰ ਲਈਏ ਆਪਾਂ ਔਰ ਵੱਧ ਵੱਧ ਵੋਟਾਂ ਪਾ ਦਿਓ ਵੋਟਾਂ ਵੱਧ ਪਾ ਦਿਓ ਜੀ ਗੱਲ ਸਾਫ਼ ਕਰ ਦਿਓ ਤੁਹਾਡਾ ਚੋਣ ਪ੍ਰਚਾਰ ਕਿਸ ਤਰ੍ਹਾਂ ਬਹੁਤ ਵਧੀਆ ਚੱਲਦਾ ਜੀ ਦੇਖੋ ਮੈਂ ਮੈਂ ਦਾਬੇ ਨਾਲ ਕਹਿ ਸਕਦਾ ਜੀ ਪਟਿਆਲੇ ਦੇ ਵਿੱਚ ਕੋਈ ਕੈਂਡੀਡੇਟ ਆ ਜਿਹੜਾ ਰੋਜ਼ ਦੀਆਂ 15 15 20 20 ਮਿੰਟਸ ਕਰਦਾ ਪਟਿਆਲੇ ਨੇ ਏਜੰਡਾ ਕੀ ਹੈ ਜੇ ਤੁਸੀਂ ਜਿੱਤੇ ਸੀ ਬਹੁਤ ਵਧੀਆ ਕਰ ਲਿਆ ਜੀ ਦੇਖੋ ਜਿਹੜਾ ਪਟਿਆਲੇ ਦਾ ਏਜੰਡਾ ਹੈਗਾ ਉਹ ਪਹਿਲੀ ਗੱਲ ਤਾਂ ਇਹ ਵੀ ਦੇਸ਼ ਤੋਂ ਅਲੱਗ ਨਹੀਂ ਹੈ ਮੈਂ ਤੁਹਾਨੂੰ ਜਿਵੇਂ ਇੱਕ ਜਿਹੜਾ ਖੇਤੀਬਾੜੀ ਸੈਕਟਰ ਦੀ ਮੈਂ ਗੱਲ ਕੀਤੀ ਆ ਇਸੇ ਤਰ੍ਹਾਂ ਜਿਹੜਾ ਪਟਿਆਲੇ ਦੇ ਵਿੱਚ ਵਿਸ਼ੇਸ਼ ਮੈਂ ਕਹਿ ਸਕਦਾ ਵੀ ਜਿਹੜਾ ਸਾਡਾ ਕੱਗਰ ਦੀ ਮਾਰ ਬਹੁਤ ਪੈਂਦੀ ਆ ਮਤਲਬ ਚਾਹੇ ਨਾਬੇ ਨੂੰ ਨਹੀਂ ਪੈਂਦੀ ਉਹ ਲੇਕਿਨ ਪਟਿਆਲੇ ਨੂੰ ਬੜੀ ਕਿਰਾਓ ਬੜੀ ਨਦੀ ਦੀ ਔਰ ਕੱਗਰ ਦੀ ਹਰ ਪਿਛਲੇ ਸਾਲ ਵੀ ਫਲੱਡਸ ਆਏ ਸੀ ਕਰੋੜਾ ਰੁਪਏ ਦਾ ਨੁਕਸਾਨ ਹੋਦਾ ਔਰ ਮੇਰੀਆਂ 6 ਸਿਕਸ ਮੇਰੀ ਐਸੈਂਬਲੀ ਸੈਕਟਰ ਜਿਹੜੀ ਉਹਦੇ ਨਾਲ ਫੈਕਟਰੀਆਂ ਆ ਗਈਆਂ ਉਹ ਇੱਕ ਸਪੈਸਿਫਿਕ ਮੁੱਦਾ ਜੀ ਬਿਹਤਰ ਟ੍ਰਾਂਸਪੋਰਟ ਹੋਣੀ ਚਾਹੀਦੀ ਹੈ ਜੀ ਆਪਣੇ ਬਿਹਤਰ ਰੋਡ ਇਨਫਰਾਸਟ੍ਰਕਚਰ ਹੋਣਾ ਚਾਹੀਦਾ ਜਿਸ ਤਰ੍ਹਾਂ ਨਾਰਦਰਨ ਬਾਈਪਾਸ ਬਣਨਾ ਹੈਗਾ ਜੀ ਇਸ ਤੋਂ ਸਵਾਇ ਜਿਹੜਾ ਹੈਗਾ ਜੀ ਸਿਹਤ ਸਹੂਲਤਾਂ ਸੀ ਪੰਜਾਬ ਦੇ ਲੈਵਲ ਤੇ ਠੀਕ ਕਰ ਰਹੇ ਆ ਪਰ ਕੇਂਦਰ ਨੇ ਫੰਡ ਬੰਦ ਕੀਤੇ ਹੋਇਆ ਸਾਡਾ ਮੇਨ ਮੁੱਦਾ ਇਹ ਹੈ ਜੀ ਜਿਹੜੇ ਸਾਡੇ ਫੰਡ ਬੰਦ ਕੀਤੇ ਹੋਏ ਆ ਉਹ ਪੰਜਾਬ ਦਾ ਵੀ ਮੁੱਦਾ ਹੈ ਪਟਿਆਲੇ ਦਾ ਵੀ ਮੁੱਦਾ ਹੈ ਤੇ ਇਸੇ ਤਰ੍ਹਾਂ ਜਿਹੜਾ ਹੈਗਾ ਜੀ ਸਾਡਾ ਮਤਲਬ ਜੇ ਮਨੋ ਚੇਤੇ ਤੌਰ ਤੇ ਕਹਾਂ ਜੀ ਸਾਡਾ ਪੰਜਾਬ ਦਾ ਜਿਹੜਾ ਮੁੱਦਾ ਹੈਗਾ ਜਿਹੜਾ ਕਿ ਪਟਿਆਲੇ ਦਾ ਵੀ ਹੈ ਕਿ ਇਹਨਾਂ ਨੇ ਸਾਡੇ ਬੱਚੇ ਫੌਜ ਵਿੱਚ ਜੌਬ ਕਰਦੇ ਸੀ ਉਹਨਾਂ ਨੂੰ ਅਗਨੀ ਵੀਰ ਕਹਿੰਦਾ ਜੀ 4 ਸਾਲ ਬਾਅਦ ਘਰ ਨੂੰ ਤੋਰ ਦੇਣਗੇ ਪਹਿਲਾਂ ਪੂਰੀ ਲੋਕ ਦੀ ਕਰਕੇ ਪੈਨਸ਼ਨ ਲੈ ਕੇ ਆਉਂਦੇ ਸੀ ਪੂਰੀਆਂ ਮਤਲਬ ਨੌਕਰੀਆਂ ਦੇਣੀਆਂ ਰੇਲਵੇ ਚ ਕਿੰਨੀਆਂ ਨੌਕਰੀਆਂ ਹੁੰਦੀਆਂ ਜਿਹੜੀਆਂ ਸੈਂਟਰ ਦਾ ਪੋਲ ਆ ਉਹ ਵੀ ਪੰਜਾਬ ਨੂੰ ਸ਼ੇਅਰ ਮਿਲਣਾ ਚਾਹੀਦਾ ਔਰ ਪੂਰੀਆਂ ਨੌਕਰੀਆਂ ਹੋਣੀਆਂ ਚਾਹੀਦੀਆਂ ਅਧੀਆਂ ਅਧੂਰੀਆਂ ਜਾਂ ਮਤਲਬ ਜਿਹਨੂੰ ਅੰਡਰ ਅਪਲਾਈਮੈਂਟਲੀ ਉਹਨਾਂ ਚ ਹੋਣੀ ਚਾਹੀਦੀ ਪੂਰੀਆਂ ਨੌਕਰੀਆਂ ਵਿਦ ਆਲ ਦਾ ਬੈਨੀਫਿਟ ਸਪੈਸ਼ਲੀ ਬੈਨੀਫਿਟਸ ਔਰ ਫੁੱਲ ਫੁੱਲ ਜਿਹੜੀ ਜੋਬ ਆ ਹੋਣੀ ਚਾਹੀਦੀ ਐ ਇਸੇ ਤਰ੍ਹਾਂ ਜਿਹੜਾ ਤੁਹਾਡਾ ਪੰਜਾਬ ਐ ਪੰਜਾਬ ਦੀ ਸਪੈਸੀਫਿਕ ਪਟਾਲੇ ਦੇ ਵਿੱਚ ਆਪਾਂ ਕਹਿ ਸਕਦੇ ਆ ਬਰੂਦ ਐ ਐਗਰੋ ਬੇਸਡ ਇੰਡਸਟਰੀਜ਼ ਇੱਥੇ ਜਿਹੜਾ ਹੈਗਾ ਬਰੂਦ ਦਾ ਆਪਣਾ ਜਿਹੜਾ ਰਾਬੀ ਹੋ ਜਾਂਦਾ ਨਾ ਅਰੂਧ ਜਿਹੜਾ ਉਹਦੇ ਨਾਲ ਵੀ ਉਹ ਜੂਸ ਜਾਂ ਉਹ ਦੂਜਾ ਉਹ ਬਣਦਾ ਜੂਸ ਹੋ ਜਾਂਦਾ ਉਹਦੀ ਪ੍ਰੋਸੈਸ ਸੱਚ ਤੇ ਜੇ ਇਸ ਤਰ੍ਹਾਂ ਦੀਆਂ ਐਗਰੋ ਬੇਸਡ ਇੰਡਸਟਰੀਜ਼ ਲੱਗਦੀਆਂ ਪੰਜਾਬ ਦੀਆਂ ਤਾਂ ਉਹਦੇ ਨਾਲ ਜਿਹੜੀ ਇਕਨੋਮੀ ਆ ਪੰਜਾਬ ਦੀ ਅੱਗੇ ਵਧੇਗੀ ਅਸੀਂ ਚਾਹੇ ਸਾਡਾ ਅਨਾਜ ਆ ਜੀ ਚਾਹੇ ਕਣਕ ਹੈ ਚਾਹੇ ਜਿਹੜਾ ਚਾਵਲ ਹੈ ਅਸੀਂ ਉਹਦੀ ਬੇਸਿਕ ਪ੍ਰੋਸੈਸਿੰਗ ਸ਼ੁਰੂ ਕਰੀਏ ਚਾਵਲوں ਨਾਲ ਅਸੀਂ ਉਹਨੂੰ ਐਸ ਕੜਕਣਾ ਵਿੱਚ ਇਹ ਚਾਵਲਾਂ ਵਿੱਚ ਉਹਦਾ ਕੋਈ ਨਾ ਕੋਈ ਪ੍ਰੋਡਕਟ ਬਣਾ ਕੇ ਜਿਵੇਂ ਨੂਡਲਸ ਬਣਾਈਏ ਬਿਸਕੁਟਸ ਬਣਾਈਏ ਮੈਦਾ ਸੂਜੀ ਬਣਾਈਏ ਜੇ ਤੁਸੀਂ ਇੱਕ ਸਟੈਪ ਵੀ ਕਰ ਦਿੰਦੇ ਹੋ ਉਹ ਨਾਲ ਤਕਰੀਬਨ ਡਬਲ ਹੋ ਜਾਂਦਾ ਰਹਿ ਵੀ ਉਹ ਜਿਹੜਾ ਤੁਸੀਂ ਦੇਖ ਲਓ ਤੁਸੀਂ ਨੂਡਲ ਕੀ ਭਾ ਲੈ ਕੇ ਆਉਂਦੇ ਹੋ ਬਿਸਕੁਟ ਤੁਸੀਂ ਕੀ ਭਾ ਲੈ ਕੇ ਆਉਂਦੇ ਹੋ ਕੜਕਾ ਤੁਸੀਂ ਕਿਹੜੇ ਭਾਅ ਵਿੱਚਦੇ ਹੋ ਜੇ ਸੂਜੀ ਜਾਂ ਮੈਦਾ ਵੀ ਉਹ ਕਿਹੜੇ ਭਾਅ ਲੈ ਕੇ ਆਉਂਦੇ ਹੋ ਗੁਜ਼ਾਰੋ ਸੋ ਇਹ ਇਹਦੀ ਜਿਹੜੀ ਪ੍ਰੋਸੈਸਿੰਗ ਮਿਲ ਆਪਾਂ ਜਾਵਾਂਗੇ ਮਿਲਪ ਦੀ ਕਰਾਂਗੇ ਜੀ ਬਹੁਤ ਡਿਮਾਂਡ ਹੈ ਜੀ ਪੰਜਾਬ ਦੇ ਜਿੰਨੇ ਵੀ ਤੁਹਾਡੇ ਕਿਉਂਕਿ ਜਿਹੜਾ ਖਾਣਾ ਹੈਗੇ ਇਹਦੀ ਪੂਰੀ ਗਲੋਬਲ ਰਿਕੁਆਇਰਮੈਂਟ ਹੈ ਜੀ ਜੇ ਦੀ ਡਿਮਾਂਡ ਬਹੁਤ ਹੈ ਸਾਡੇ ਕੋਲੇ ਫੂਡ ਹੈਗਾ ਜੀ ਪਾਣੀ ਸਾਡੇ ਕੋਲੇ ਹੈਗਾ ਜੀ ਤੇ ਦੂਜਾ ਸਾਡਾ ਹੈਗਾ ਜਿਹੜਾ ਜੀ ਅਸੀਂ ਜਿਵੇਂ ਘੱਗਰ ਦਾ ਮੈਂ ਕਿਹਾ ਵੀ ਉਹਨੂੰ ਟੇਮ ਕਰਕੇ ਅਸੀਂ ਖੇਤਾਂ ਤੱਕ ਪਾਣੀ ਪਹੁੰਚਾ ਰਹੇ ਹਾਂ ਔਰ ਮਾਰ ਸਰਕਾਰ ਨੇ ਜਿਹੜੇ ਲੋਕਾਂ ਨੂੰ ਕੰਮ ਪਸੰਦ ਆ ਰਿਹਾ ਹੈ ਬਿਜਲੀ ਦੇ ਬਿੱਲ ਮਾਫ ਹੋ ਗਏ ਜੀ ਕਿਸਾਨਾਂ ਨੂੰ ਜਿਨੇ ਬਿਜਲੀ ਮਿਲਿਆ ਜੀ ਪਹਿਲੀ ਵਾਰ ਮਿਲਿਆ 40 ਸਾਲ ਬਾਅਦ ਉਹ ਮਨਸਾਪ ਲੜਨ ਤੋਂ ਬਚਿਆ ਜੀ ਉਹ ਦਿਨੇ ਪਾਣੀ ਲਾਇਆ ਉਹਨਾਂ ਨੇ 12-12 ਘੰਟੇ 14-14 ਘੰਟੇ ਵੱਲੋਂ ਨੌਨ ਸਟਾਪ ਬਿਜਲੀ ਉਹਨਾਂ ਨੂੰ ਮਿਲੀ ਹੈ ਜੀ ਇਸੇ ਤਰ੍ਹਾਂ ਸਾਡੇ ਸਿਹਤ ਮੈਕਮੇ ਮਾ ਐਮ ਸੀ ਐਚ ਵਿੰਗ ਬਣ ਗਿਆ ਜੀ ਉਹਦੇ ਵਿੱਚ ਵੀ ਅਸੀਂ ਸਾਰੀ ਪ੍ਰੋਸੈਸ ਸਾਡੀ ਕੰਪਲੀਟ ਹੈ ਜੀ ਬਹੁਤ ਸਾਰੇ ਜਿਹੜੇ ਅਸੀਂ ਹੈਗੇ ਆ ਤਕਰੀਬਨ 37 38 ਅਸੀਂ ਕੰਪਲੀਟ ਕਰਤੇ ਐ ਐਮ ਸੀ ਐਚ ਵਿੰਗ ਨਵੇਂ ਡਾਕਟਰ ਭਰਤੀ ਕਰ ਰਹੇ ਆ ਸਟਾਫ ਭਰਤੀ ਕਰ ਰਹੇ ਆ ਮਲਕ ਲੈਣੇ ਕਸੀਂ 829 ਖੋਲੇ ਆ ਜੇ ਸਾਡੇ ਪੈਸੇ ਨਾ ਬੰਦ ਕਰਦੇ ਅਸੀਂ ਮੈਂ ਜਾ ਕੇ ਪੈਸੇ ਲੈ ਕੇ ਆਉਂਗਾ 1600 ਹੋਰ ਖੋਲਾਂਗੇ ਜੀ ਤੁਹਾਡੇ ਪ੍ਰਿੰਟ ਵਿੱਚ ਜਾਂ ਨਾਲ ਦੇ ਪ੍ਰਿੰਟ ਵਿੱਚ ਕੰਮ ਕਰ ਲੈਣੇ ਕੋਈਗਾ ਤੁਹਾਨੂੰ ਦੂਰ ਨਹੀਂ ਜਾਣਾ ਪਏਗਾ ਟੈਸਟ ਹੋ ਜਾਣਗੇ ਦਵਾਈ ਮਿਲ ਜੇਗੀ ਲੋਕਾਂ ਦਾ ਬਲੱਡ ਪ੍ਰੈਸ਼ਰ ਸ਼ੂਗਰ ਠੀਕ ਹੋਏਗਾ ਉਹਨਾਂ ਦੇ ਫੇਲ ਹੋਣਗੇ ਮਨ ਲੋਕਾਂ ਦੇ ਲਿਵਰ ਨਹੀਂ ਫੇਲ ਹੋਣਗੇ ਸੋ ਇਹ ਜਿਹੜਾ ਸਾਰਾ ਹੈਗਾ ਅਸੀਂ ਇਹ ਵਾਲੇ ਕੰਮ ਜਿਹੜੇ ਮਾਨ ਸਰਕਾਰ ਨੇ ਕੀਤੇ ਹੈ ਚਾਹੇ ਟੋਲ ਪਲਾਜ਼ਾ ਚੱਕਿਆ ਇਹ ਲੋਕਾਂ ਨੂੰ ਬਹੁਤ ਪਸੰਦ ਆ ਰਿਹਾ ਔਰ 80 90% ਲੋਕ ਬਹੁਤ ਖੁਸ਼ ਹੈ ਚਰਨਜੀਤ ਜੀ ਜੀ ਬਾਦ ਪੋਸਟਰ ਲੱਗੇ ਨੇ ਕੀ ਕਹਿਣਾ ਚਾਹੁੰਦੇ ਹੋ ਕੀ ਕਹਿਣੇ ਪੋਸਟਰ ਦਾ ਪਾਵਰ ਚਰਨਜੀਤ ਚੰਨੀ ਚਰਨਜੀਤ ਚੰਨੀ ਦੇਖੋ ਇੱਕ ਤਾਂ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਹੈ ਜੀ ਉਹਨਾਂ ਨੂੰ ਮੈਂ ਕਹੂੰਗਾ ਵੀ ਉਹਨਾਂ ਦੀ ਬੋਲਬਾਣੀ ਠੀਕ ਹੋਣੀ ਚਾਹੀਦੀ ਹੈ ਉਹਨਾਂ ਦੀ ਬੋਲਬਾਣੀ ਬਹੁਤ ਮਾੜੀ ਹੈ ਤੁਸੀਂ ਇਲੈਕਸ਼ਨ ਆਉਂਦੇ ਜਾਂਦੇ ਰਹਿੰਦੇ ਆ لیکن ਜਿਹੜਾ ਬੰਦਾ ਇੱਕ ਮੁੱਖ ਮੰਤਰੀ ਰਹਿ ਚੁੱਕਾ ਹੋਵੇ ਪੰਜਾਬ ਦਾ ਉਹਦੀ ਬੋਲਬਾਣੀ ਅੱਛੀ ਹੋਣੀ ਚਾਹੀਦੀ ਹੈ ਔਰ ਬਾਕੀਆਂ ਦੀ ਵੀ ਮੈਂ ਕਹਾਂਗਾ ਬੋਲਬਾਣੀ ਅੱਛੀ ਰਹਿਣੀ ਚਾਹੀਦੀ ਹੈ ਮਤਲਬ ਅਰੋਣਾ ਆਪਰੋਣ ਖਸਾਨ ਹੋਏਗਾ ਜੀ ਚਰਨਜੀਤ ਚੰਨੀ ਨੇ ਸਾਬਕਾ ਮੁੱਖ ਮੰਤਰੀ ਨੇ ਕੀ ਕੀਤਾ ਉਹਨਾਂ ਨੇ ਜਿਹੜੀ ਜਲੰਧਰ ਦੀ ਜਿਹੜੀ ਹੈਗੀ ਆ ਨਾ ਜੀ ਕਾਂਗਰਸ ਪਾਰਟੀ ਨੂੰ ਖੇਰੋ ਖੇਰੋ ਕਰਤਾ ਉਹਨੇ ਟੋਟੇ ਟੋਟੇ ਕਰਦੇ ਹੋ ਆਪ ਵੀ ਹਾਰਨ ਕੇ ਕਾਂਗਰਸ ਨੂੰ ਵੀ ਲੈ ਬੈਣਗੇ ਸੋ ਇਸੇ ਤਰ੍ਹਾਂ ਤੁਹਾਡਾ ਦਫਤਰੀ ਦੇ ਵਿੱਚ ਉਹਨਾਂ ਦਾ ਹਾਲ ਹੈ ਜੀ ਮਤਲਬ ਇਹ ਲਾਸਟ ਮਿੰਟ ਤੇ ਪੈਰਾਸ਼ੂਟ ਕੈਂਡੀਡੇਟ ਆ ਤੁਹਾਨੂੰ ਦੇਖ ਲਓ ਰਾਜਪ੍ਰੇਸ਼ ਕੀ ਹੋਇਆ ਮਤਲਬ ਰਾਜਾ ਬਲੰਗਾਏ ਉਹਨਾਂ ਦੇ ਨਾਰੇ ਲੱਗੇ ਕੈਂਡੀਡੇਟ ਦੇ ਨਾਰੇ ਲੱਗੇ ਲੋਕ ਉਹਨਾਂ ਨੇ ਉਹਨਾਂ ਦੇ ਕੈਟਰਨੈਸ ਆਪਣੀ ਕੀਤਾ ਜੀ ਮਤਲਬ ਸੋ ਕਾਂਗਰਸ ਪਾਰਟੀ ਤਾਂ ਮਤਲਬ ਆਲਰੇਡੀ ਦੁਫਾੜ ਹੋਈ ਚੁੱਕੀ ਹੈ